ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਚੰਗੇ ਕਬੂਤਰਾਂ ਦਾ ਮੇਰਾ ਭਰਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕ ਵੀਰੋ, ਅੱਜ ਤੁਹਾਡੇ ਵਾਸਤੇ ਦੋ ਮੇਰਾ ਭਰਾ ਬੱਚਿਆਂ ਦੀ ਵੀਡੀਓ ਲਾਉਣ ਲੱਗੇ ਆ। ਬੱਚੇ ਐਸੇ ਚੰਦਰੇ ਬੱਚੇ ਪਲੇ ਨੇ ਨਾ ਮੇਰਾ ਵੀਰ ਦਰਸ਼ਕੋ, ਦੇਖ ਕੇ ਬੱਚਿਆਂ ਨੂੰ ਭੁੱਖ ਲੱਥੇਗੀ, ਭੁੱਖ। ਠੀਕ ਹੈ ਜੀ, ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚੈੱਕ ਕਰ ਲਓ। ਠੀਕ ਹੈ ਜੀ, ਵੱਡਾ ਆਪਣਾ ਕਬੂਤਰ ਆ, ਠੀਕ ਹੈ, ਨਾਲ ਆਪਣੀ ਆ ਇਹਨਾਂ ਦੀ ਮਾਂ ਬੈਠੀ ਆ ਜੀ, ਚੈੱਕ ਕਰ ਲਓ। ਠੀਕ ਹੈ, ਤੇ ਆਹ ਇਹਨਾਂ ਦਾ ਬਾਪ ਆ ਮੇਰਾ ਵੀਰੋ। ਠੀਕ ਹੈ ਜੀ, ਚੈੱਕ ਕਰ ਲਓ, ਹਰੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ ਜੀ। ਠੀਕ ਹੈ, ਕਬੂਤਰ ਹੈਗਾ ਆਪਣਾ ਪੁੰਨੂ ਵਾਲੇ ਕਬੂਤਰਾਂ ਵਿੱਚੋਂ, ਮਾਦੀ ਪਿਓਰ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਲੱਗੀ ਹੈ ਜੀ। ਤੇ ਜਿਹੜੇ ਬੱਚੇ ਨਿਕਲੇ ਨੇ, ਪੂਰੀ ਆਪਦੀ ਮਾਂ ਤੇ ਬੱਚੇ ਗਏ ਨੇ, ਚੈੱਕ ਕਰ ਲਓ, ਕੱਚੀਆਂ ਪੀਲੀਆਂ ਅੱਖਾਂ ਦੇ ਬੱਚੇ ਆਹ ਬੰਨ੍ਹ ਕੇ, ਹਰੀਆਂ ਅੱਖਾਂ ਦਾ ਇਹਨਾਂ ਦਾ ਪਿਓ ਆ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਦਰਸ਼ਕੋ, ਐਡਾ ਸੋਹਣਾ ਤਾਂ ਬੈਠਾ ਜੋੜੀ ਦਾ, ਬੱਚੇ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਬਈ ਕੀ ਗੱਲਬਾਤ ਹੈਗੀ ਆ ਔਰ ਕੀ ਨਹੀਂ। ਠੀਕ ਹੈ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ, ਠੀਕ ਹੈ ਜੀ, ਤੇ ਆਹ ਦਰਸ਼ਕੋ ਆਪਣਾ ਅਗਲਾ ਬੱਚਾ। ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦਾ ਕੱਦ ਕਾਠ, ਸ਼ਕਲ ਅਗਲ ਤੇ ਰੰਗ ਰੂਪ। ਤੇ ਆਓ ਹੁਣ ਕਰਦੇ ਮੁਕੰਮਲ ਵੀਡੀਓ ਦੀ ਆਪਾਂ ਯਾਨੀ ਕਿ ਸ਼ੁਰੂਆਤ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਦੇ ਵਿੱਚ। ਤੇ ਬਾਬਿਓ, ਅੱਜ ਵਾਲੇ ਬੱਚੇ ਮੈਂ ਕਹਿੰਦਾ ਲਾਲ ਲਾਲ ਹੋਏਗੀ, ਲਾਲ ਲਾਲ, ਜਿਹੜੇ ਸੱਜਣ ਦੇ ਘਰ ਆਹ ਆਪਣੇ ਅੱਜ ਵਾਲੇ ਝੋਟੇ ਦੋਵੇਂ ਜਾਣਗੇ। ਠੀਕ ਹੈ ਜੀ, ਪਿਓਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਜੀ, ਹਰੀਆਂ ਅੱਖਾਂ ਦਾ ਇਹਨਾਂ ਦਾ ਬਾਪ ਆ, ਚੈੱਕ ਕਰ ਲਓ, ਤੁਹਾਨੂੰ ਅੱਖਾਂ ਕਲੀਅਰ ਨਜ਼ਰ ਆ ਰਹੀਆਂ ਹੋਣਗੀਆਂ। ਤੇ ਬੱਚੇ ਚੈੱਕ ਕਰ ਲਓ, ਬਿਲਕੁਲ ਆਪਣੀ ਮਾਂ ਤੇ ਗਏ ਨੇ। ਦਰਸ਼ਕੋ, ਜੋੜਾ ਐਸਾ ਤਾ ਬੈਠਾ ਨਾ ਜੋੜੇ ਦਾ, ਜੇ ਕਬੂਤਰ ਨੇ ਬੱਚੇ ਕੱਢਣੇ ਜਮਾ ਆਪਦੇ ਤੇ ਕੱਢਦੇ ਨੇ, ਜੇ ਕਬੂਤਰੀ ਨੇ ਬੱਚੇ ਕੱਢੇ ਜਮਾ ਆਪਣੇ ਤੇ ਕੱਢਣਗੇ। ਠੀਕ ਹੈ, ਕੋਈ ਬੰਦਾ ਐ ਨਹੀਂ ਕਹਿ ਸਕਦਾ ਹਾਂ ਵੀ ਇਹਨਾਂ 'ਚ 1% ਖੂਨ ਬਾਬੇ ਪੁੰਨੂ ਵਾਲਾ ਹੈਗਾ ਆ। ਪਰ ਬਾਬੇ ਉਹ ਜਦੋਂ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗੂਗਾ ਹਾਂ ਬਈ ਬਾਕੀ ਅੱਜ ਦੋ ਨਸਲਾਂ ਭਿੜ ਕੇ ਉੱਡਦੀਆਂ ਪਈਆਂ ਨੇ। ਉਹ ਹਾਂਜੀ ਵੀ ਬਾਬਿਓ, ਆ ਕਰੋ ਜੀ ਸਾਨਾ ਆਪਣੇ ਦੀ ਕੁਆਲਿਟੀ ਚੈੱਕ, ਦੇਖੋ ਮੇਰਾ ਭਰਾ ਫਿਰ ਕਿਵੇਂ ਖੜਦੇ ਆ, ਪਤਾ ਲੱਗਦਾ ਹਾਂ ਯਾਰ ਬਾਕੀ ਕੋਈ ਅੱਜ ਨਜਾਇਜ਼ ਚੀਜ਼ ਲੱਗੀ, ਨਜਾਇਜ਼ ਨਜਾਇਜ਼ ਹੀ ਚੰਗੇ ਬੱਚਿਆਂ ਦੀ ਵੀਡੀਓ ਆਪਾਂ ਲਾਈ ਹੈ। ਠੀਕ ਹੈ, ਬਾਕੀ ਚਲੋ ਵੇਖਦੇ ਆ ਜੀ ਕਿਹੜੇ ਭਰਾ ਦੀ ਕਿਸਮਤ ਵਿੱਚ ਆਪਣੇ ਅੱਜ ਵਾਲੇ ਆਹ ਦੋਨੇ ਝੋਟੇ ਹੈਗੇ ਨੇ। ਠੀਕ ਹੈ, ਬਾਕੀ ਦਰਸ਼ਕੋ ਉਡਾਉਣਾ ਕਰਨਾ, ਕਿਵੇਂ ਗਜਾਉਣਾ ਬੱਚਾ, ਉਹ ਤੁਹਾਡੇ ਆ ਜੀ। ਠੀਕ ਹੈ ਨਾ, ਹੁਣ ਤੁਹਾਡੇ ਘਰ ਆ ਕੇ ਵੀਰੇ ਅਸੀਂ ਬੱਚੇ ਨਹੀਂ ਗਜਾ ਸਕਦੇ। ਬੱਚਿਆਂ ਨੂੰ ਛਤਰੀ ਉੱਤੇ ਲਾਉਣਾ, ਸਹੀ ਖੁਰਾਕ ਦੇਣੀ, ਸਹੀ ਟ੍ਰੇਨਿੰਗ ਦੇਣੀ, ਉਹ ਤੁਹਾਡਾ ਫਰਜ਼ ਹੈ ਮੇਰਾ ਭਰਾ। ਠੀਕ ਹੈ, ਬਾਕੀ ਉੱਡਣਾ ਨਾ ਉੱਡਣਾ ਉਹ ਫਰਜ਼ ਇਹਨਾਂ ਝੋਟਿਆਂ ਦਾ ਆ। ਠੀਕ ਹੈ, ਆਪਾਂ ਕੋਸ਼ਿਸ਼ ਕਰਦੇ ਹਾਂ ਵੀਰੇ ਤੁਹਾਨੂੰ ਚੰਗੇ ਤੋਂ ਚੰਗੇ ਮੇਰਾ ਭਰਾ ਬੱਚੇ ਆਪਾਂ ਦੇ।
ਬਾਕੀ ਦਰਸ਼ਕੋ, ਆਪਣੀ ਕੋਸ਼ਿਸ਼ ਰਹਿੰਦੀ ਆ ਕਿ ਜੀ ਚੰਗੀ ਤੋਂ ਚੰਗੀ ਚੀਜ਼ ਤੁਹਾਡੇ ਅੱਗੇ, ਆਪਣੇ ਭਰਾਵਾਂ ਦੇ ਅੱਗੇ ਮੇਰਾ ਭਰਾ ਪੇਸ਼ ਆਪਾਂ ਕਰੀਏ, ਠੀਕ ਹੈ। ਬਾਕੀ ਤੁਹਾਨੂੰ ਪਹਿਲਾਂ ਮੈਂ ਰੇਟ ਮੈਂਸ਼ਨ ਕਰ ਦਿੰਦਾ ਆ ਆਪਣੇ ਇਹਨਾਂ ਬੱਚਿਆਂ ਦਾ। ਦਰਸ਼ਕੋ, 2200 ਰੁਪਇਆ ਰੇਟ ਆ ਜੀ ਇਹਨਾਂ ਬੱਚਿਆਂ ਦਾ। ਹਾਂਜੀ ਦਰਸ਼ਕੋ, ਸਿਰਫ 2200 ਰੁਪਇਆ ਰੇਟ ਆ, 2200 ਰੁਪਏ ਜੋੜੇ ਦੇ ਹਿਸਾਬ ਨਾਲ ਦਰਸ਼ਕੋ ਬੱਚੇ ਆਪਣੇ ਆਹ ਆਪਣੇ ਕੋਲੇ ਅਵੇਲੇਬਲ ਨੇ। ਕਿਸੇ ਮੇਰੇ ਸੱਜਣ ਨੂੰ ਪੱਠੇ ਚਾਹੀਦੇ ਹੁਣ, ਆਪਣੇ ਨਾਲ ਉਹ ਕੰਟੈਕਟ ਕਰ ਸਕਦਾ ਆ। ਹੁਣ ਬਹੁਤਿਆਂ ਵੀਰਾਂ ਨੂੰ ਲੱਗੂਗਾ ਵੀਰੇ ਰੇਟ ਥੋੜ੍ਹਾ ਜ਼ਿਆਦਾ, ਵੀਰੇ ਅਸੀਂ ਮੰਨਦੇ ਆ ਰੇਟ ਜ਼ਿਆਦਾ, ਪਰ ਵੀਰੇ ਕੁਆਲਿਟੀ ਦੇ ਹਿਸਾਬ ਨਾਲ ਦਰਸ਼ਕੋ ਰੇਟ ਹੁੰਦਾ ਆ, ਠੀਕ ਆ। ਇਹ ਵੀ ਨਹੀਂ ਕਿ ਮੈਂ ਮੰਗਣ ਨੂੰ 3000 ਮੰਗ ਬੈਠਾ ਇਹਨਾਂ ਦਾ, ਨਹੀਂ ਮੇਰਾ ਭਰਾ, ਕਿਉਂਕਿ ਤੁਹਾਨੂੰ ਪਤਾ ਜੀ ਇਹੋ ਜਿਹੇ ਸੋਹਣੇ ਬੱਚੇ ਇਕੱਲੀ ਕਣਕ ਤੇ ਮੇਰਾ ਵੀਰ ਨਹੀਂ ਪਲਦੇ, ਨਹੀਂ ਪਲਦੇ, ਉਹ ਵੀ ਖਾਸ ਕਰ ਮੇਰਾ ਭਰਾ ਇਹੋ ਜਿਹੇ ਚੰਗੇ ਨਾਯਾਬ ਜੋੜਿਆਂ ਦੇ, ਠੀਕ ਆ ਜੀ। ਬਾਕੀ ਵੀਰੇ ਰਿਜ਼ਲਟ ਇਹਨਾਂ ਦਾ ਖੁਦ ਲਿਆ ਵਿਆ, ਤਾਂ ਕਰਕੇ ਆਪਾਂ ਇੰਨੀ ਗਾਰੰਟੀ ਹੈ ਕਿ ਠੋਕ ਕੇ ਦੇਈਦੀ ਆ, ਠੀਕ ਹੈ। ਬਾਕੀ ਜਿਹੜੀ ਚੀਜ਼ ਆਪਣੇ ਘਰ ਦੀ ਆ, ਘਰ ਦੀ ਕਹਿ ਕੇ ਸੇਲ ਕਰਾਂਗੇ, ਜਿਹੜੀ ਚੀਜ਼ ਮੇਰਾ ਭਰਾ ਬਾਹਰਲੀ ਆ, ਉਹ ਆਪਾਂ ਬਾਹਰਲੀ ਕਹਿ ਕੇ ਹੀ ਸੇਲ ਕਰਾਂਗੇ। ਤੇ ਆਜੋ ਬਾਬੇ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ, ਔਰ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ, ਠੀਕ ਹੈ। ਹਾਂਜੀ ਵੀ ਬਾਬਿਓ, ਆਹ ਆਪਣੇ ਮੁਕੰਮਲ ਬੱਚੇ ਦਾ ਮੇਰਾ ਭਰਾ ਪਹਿਲਾਂ ਤੁਸੀਂ ਬਾਡੀ ਸਟਰਕਚਰ ਚੈੱਕ ਕਰ ਲਓ, ਠੀਕ ਹੈ ਜੀ। ਵੀਰੇ ਬੱਚੇ ਇਹੋ ਜਿਹੇ ਬੱਚੇ ਆ ਨਾ ਭਰਾ, ਕਲੀਆਂ ਦੇ ਬੱਚੇ ਤੁਹਾਨੂੰ ਦੱਸ ਦੇਣਗੇ ਕਿ ਹਾਂ ਵੀ ਜਦੋਂ ਅਸੀਂ 10 ਪੱਲੇ ਸਾਫ਼ ਹੋਏ ਨਾ ਤਾਂ ਅਸੀਂ ਕੀ ਕਰਾਂਗੇ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਆਪਾਂ ਬੱਚੇ ਦਿੱਤੇ ਸੀ, ਆਪਣਾ ਵੀਰ ਆ ਜੀ ਫਿਰੋਜ਼ਪੁਰ ਤੋਂ ਭਰਾ ਜੋਬਨ, ਠੀਕ ਹੈ ਜੀ। ਕਲੀਆਂ ਕਲੀਆਂ ਦੇ ਬੱਚੇ ਵੱਡੇ ਪੱਲੀ ਸਾਫ਼ ਕਬੂਤਰਾਂ ਦੇ ਨਾਲ ਬਹਿੰਦੇ ਸੀਗੇ ਜੀ, ਇਹੋ ਜਿਹਾ ਬਲੱਡ ਆ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਸਾਫ਼ ਫਿਲਹਾਲ ਦੀ ਘੜੀ ਜੀ। ਅੱਖਾਂ ਇਹਨਾਂ ਦੀਆਂ ਸ਼ਾਹ ਅੱਖੀਆਂ ਨੇ, ਹੋ ਸਕਦਾ ਕੱਚੀਆਂ ਪੀਲੀਆਂ ਰੱਖ ਜਾਣ ਜਾਂ ਜ਼ਿਆਦਾਤਰ ਸ਼ਾਹ ਅੱਖੇ ਜਾਂ ਥੋੜ੍ਹੇ ਬਹੁਤ ਇਹ ਟੀਰ ਕੱਢ ਜਾਣਗੇ, ਠੀਕ ਹੈ ਜੀ। ਪੂਰਾ ਉੱਚਾ ਲੰਮਾ ਕੱਦ ਆ ਜੀ ਬੱਚੇ ਆਪਣੇ ਦਾ। ਬਾਕੀ ਆਹ ਦਰਸ਼ਕੋ ਪੱਲਾ ਚੈੱਕ ਕਰੋ ਜੀ ਆਪਣੇ ਬੱਚੇ ਦਾ, ਠੀਕ ਹੈ ਜੀ। ਪ੍ਰਾਈਸ ਮੈਂ ਤੁਹਾਨੂੰ ਵਿੱਚੇ ਮੈਂਸ਼ਨ ਕਰ ਦਿੱਤਾ ਹੈ ਮੇਰਾ ਵੀਰ, ਠੀਕ ਹੈ ਜੀ। 2200 ਰੁਪਇਆ ਰੇਟ ਆ ਜੀ ਦੋਨਾਂ ਬੱਚਿਆਂ ਦਾ, ਠੀਕ ਹੈ ਵੀਰੇ। ਬੱਚੇ ਵੀਰੇ ਆਪਣੇ ਕੋਲ ਘੱਟ ਰੇਟ ਵਾਲੇ ਵੀ ਹੈਗੇ ਨੇ, ਪਰ ਵੀਰੇ ਕੁਆਲਿਟੀ ਆ ਜੋ ਤੁਹਾਡੀ ਸਕਰੀਨ ਦੇ ਸਾਹਮਣੇ ਤੁਸੀਂ ਆਪ ਖੁਦ ਚੈੱਕ ਕਰ ਸਕਦੇ ਹੋ। ਦੇਖੋ ਜੀ ਪੱਲੇ ਦੀ ਕੁਆਲਿਟੀ, ਕਿਉਂ ਪੈਂਦਾ ਮੇਰਾ ਭਰਾ ਫਿਰ ਵੱਡੇ ਕਬੂਤਰਾਂ ਦਾ ਭੁਲੇਖਾ ਕਿ ਨਹੀਂ, ਠੀਕ ਹੈ ਜੀ। ਰਹੀ ਗੱਲ ਪੂਛ ਦੀ, ਤੁਹਾਨੂੰ ਪਤਾ ਜੀ ਬਿਲਕੁਲ ਬੰਦ ਪੂਛ। ਤੇ ਆਹ ਬਾਬਿਓ ਕਰਾਂ ਅਗਲਾ ਪੱਲਾ ਚੈੱਕ ਕਰ ਲਓ ਜੀ, ਵੱਡੇ ਚੌੜੇ ਨਿੱਘਰ ਪੱਲਿਆਂ ਦੇ ਆਪਣੇ ਆਹ ਬੱਚੇ, ਬਿਲਕੁਲ ਕਲੀਆਂ ਦੇ ਬੱਚੇ ਆ ਜੀ। ਹਾਲੇ ਢਾਂਗੀ ਉੱਤੇ ਆਪਾਂ ਬਹਾਉਣੇ ਸਟਾਰਟ ਕਰੇ ਹੀ ਨਹੀਂ, ਠੀਕ ਹੈ। ਬਿਲਕੁਲ ਪੂਛ ਤਾਂ ਹੀ ਕਰਨੀਆਂ ਤੇ ਸਾਈਡਾਂ ਤੋਂ ਹਲਕੇ ਹਲਕੇ ਜਿਹੇ ਕਾਲੇ ਜਿਹੇ ਚੌਟੇ ਇਹਨਾਂ ਦੇ, ਠੀਕ ਹੈ। ਬਾਕੀ ਆਹ ਪੈਰ ਚੈੱਕ ਕਰ ਲਓ, ਖਾਨੇ ਅੰਦਰ ਬੱਚੇ ਆ ਆਪਣੇ ਪਲਦੇ ਪਏ ਸੀ, ਤੁਸੀਂ ਜਿਵੇਂ ਚੈੱਕ ਕਰ ਹੀ ਲਿੱਤਾ ਆ, ਠੀਕ ਹੈ ਜੀ। ਬਿਲਕੁਲ ਬਰੀਕ ਖੁਸ਼ਕ ਪੈਰਾਂ ਦਾ, ਬਿਲਕੁਲ ਬੰਦ ਜੋੜਾਂ ਦਾ ਬਾਬਿਓ ਆਪਣਾ ਇਹ ਬੱਚਾ ਆ। ਆ ਲਓ ਜੀ, ਬਾਕੀ ਤੁਸੀਂ ਇਸ ਬੰਨੇ ਮੇਰਾ ਭਰਾ ਚੈੱਕ ਕਰ ਲਓ, ਫੁੱਲ ਐਕਟਿਵ ਆਪਣੇ ਆਹ ਬੱਚੇ ਆ, ਠੀਕ ਹੈ ਜੀ। ਦਾਣਾ ਪਾਣੀ ਵਧੀਆ ਚੁਗਦੇ ਨੇ ਮੇਰਾ ਵੀਰ। ਬਾਕੀ ਇੱਧਰ ਆਇਆ ਵੀਰੇ ਕਰਾਂ ਤੇ ਆ ਲਓ ਜੀ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਪਹਿਲਾ ਬੱਚਾ। ਤੇ ਆਓ ਵੀਰ, ਹੁਣ ਮੈਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ, ਠੀਕ ਹੈ। ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਬਣੇ ਰਹੋ ਤੇ ਦੱਸਿਓ ਵੀ ਬਾਬਿਓ ਕਿੱਦਾਂ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਬੱਚੇ।
ਦੇਖੋ ਜੀ ਕਿੱਡੇ ਚੀੜੇ ਪੱਠੇ ਆਪਣੇ ਇਹ। ਉਹ ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਆਪਣੇ ਅਗਲੇ ਸਾਹ ਦੀ ਕੁਆਲਿਟੀ ਮੇਰਾ ਵੀਰ। ਪਹਿਲਾਂ ਤੁਸੀਂ ਇਹਦਾ ਬਾਡੀ ਸਟਰਕਚਰ ਚੈੱਕ ਕਰੋ ਜੀ ਪੱਠੇ ਦਾ, ਦੇਖੋ ਮੇਰਾ ਵੀਰ। ਠੀਕ ਹੈ ਜੀ, ਸੰਧੂਰੀ ਨੋਕ ਦਰਸ਼ਕੋ, ਸੰਧੂਰੀ ਪਲਕਾਂ, ਠੀਕ ਹੈ ਜੀ। ਤੇ ਬੱਚਾ ਨਹਾ ਲਿਆ ਉੱਥੇ ਵਿੱਚ ਤੇ ਪੈਰ ਬਿਲਕੁਲ ਸਾਫ਼ ਕਰ ਗਿਆ। ਦੇਖੋ ਜੀ, ਇਹ ਗਾਜਰਾਂ ਵਾਂਗੂ ਪੈਰ ਹੋਏ ਵੀ ਸੁਰਖ ਲਾਲ ਟਮਾਟਰ ਦੇ ਵਾਂਗ ਮੇਰਾ ਵੀਰ। ਠੀਕ ਹੈ ਜੀ, ਬਿਲਕੁਲ ਬੰਦ ਜੋੜ। ਪਹਿਲਾਂ ਤੁਹਾਨੂੰ ਪੂਛ ਹੀ ਵਿਖਾ ਦਾਂ ਯਾਰ, ਆ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੇ ਨੇ ਯਾਰ ਦੋਨੇ ਦੇ ਦੋਨੇ ਬੱਚੇ। ਔਰ ਵੀਰੇ ਬੱਚਿਆਂ ਦੀ ਪਲਵਾਈ ਤੁਹਾਡੇ ਸਾਹਮਣੇ ਆ ਜੀ, ਕੱਲੀ ਫੋਕੀ ਕਣਕ ਤੇ ਤਾਂ ਇਹੋ ਜਿਹੇ ਬੱਚੇ ਪਲਦੇ ਨਹੀਂ, ਤੁਹਾਨੂੰ ਵੀ ਪਤਾ, ਉਹ ਵੀ ਖਾਸ ਕਰ ਮੇਰਾ ਵੀਰ ਚੰਗੇ ਜੋੜਿਆਂ ਦੇ। ਠੀਕ ਆ, ਇਹਦੀ ਅੱਖ ਦੇ ਵਿੱਚ ਦਰਸ਼ਕੋ ਹਲਕਾ ਜਿਹਾ ਟੀਰ ਆ, ਚੈੱਕ ਕਰ ਲਓ। ਦੂਜੀ ਅੱਖ ਸ਼ਾਹ ਕਾਲੀ ਆ, ਤੇ ਆਹ ਚੈੱਕ ਕਰ ਲਓ, ਦੂਜੀ ਅੱਖ ਸ਼ਾਹ ਕਾਲੀ, ਸੰਧੂਰੀ ਨੋਕ, ਸੰਧੂਰੀ ਪਲਕਾਂ, ਤੇ ਦੂਜੀ ਅੱਖ ਦੇ ਵਿੱਚ ਮੇਰਾ ਭਰਾ ਇਹਦੇ ਹਲਕਾ ਜਿਹਾ ਟੀਰ ਪੈਂਦਾ। ਬਾਡੀ ਸਟਰਕਚਰ ਤੁਸੀਂ ਚੈੱਕ ਕਰ ਹੀ ਲਿੱਤਾ ਆ। ਠੀਕ ਆ ਜੀ, ਬਿਲਕੁਲ ਸਾਫ ਸੁਥਰੇ ਆਪਣੇ ਬੱਚੇ ਨੇ, ਚੈੱਕ ਕਰ ਲਓ। ਇਹਨਾਂ ਬੱਚਿਆਂ ਨੇ ਵੀਰੇ ਹਲੇ ਕਲੀ ਤੱਕ ਨਹੀਂ ਸੁੱਟੀ ਗਈ। ਚੈੱਕ ਕਰ ਲਓ ਪੱਲਿਆਂ ਦੀ ਕੁਆਲਿਟੀ। ਬਾਕੀ ਉਡਾਓਗੇ ਤਾਂ ਮੇਰਾ ਵੀਰ ਪੂਰੀ ਬੱਲੇ ਬੱਲੇ ਹੋਏਗੀ, ਬੱਲੇ ਬੱਲੇ। ਆ ਚੈੱਕ ਕਰ ਲਓ ਵੀਰੇ ਅਗਲੇ ਪੱਲੇ ਦੀ ਕੁਆਲਿਟੀ। ਨਾ ਤਾਂ ਵੀਰੇ ਕਬੂਤਰ ਆਹ ਪਿੰਡੋਂ ਜਾਂਦੇ ਆ ਤੇ ਉੜਦੇ ਵੀ ਫੁੱਲ ਟਿਕਾ ਕੇ ਆ। ਰੇਟ ਤੁਹਾਨੂੰ ਮੈਂ ਦੁਬਾਰਾ ਵਿੱਚੇ ਮੈਂਸ਼ਨ ਕਰ ਦੇਣਾ, 1100 ਰੁਪਏ ਨਗ ਨੂੰ ਆ ਜੀ। ਠੀਕ ਹੈ, 2200 ਰੁਪਏ ਦਾ ਜੋੜਾ ਮੇਰਾ ਵੀਰ। ਵੀਰੇ ਕੁਆਲਿਟੀ ਆ, ਕੁਆਲਿਟੀ ਦੇ ਹਿਸਾਬ ਨਾਲ ਰੇਟ ਆ, ਕੋਈ ਚੱਕਰ ਨਹੀਂ। ਠੀਕ ਹੈ, ਬਾਕੀ ਤੁਸੀਂ ਇੱਕ ਅੱਧਾ ਦਿਨ ਠਹਿਰ ਜਾਓ, ਆਪਾਂ ਬੱਚਿਆਂ ਦੀ ਵੀਡੀਓ ਲਾਵਾਂਗੇ ਮੇਰਾ ਭਰਾ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਠੀਕ ਹੈ, ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰ ਲਓ। ਤੇ ਆਹ ਬਾਬੇ ਉਹ ਬੱਚੇ ਆਪਣੇ ਦੇ ਪੈਰ ਜੀ ਬਿਲਕੁਲ ਲਾਲ ਸੁਰਖ ਪੈਰ, ਬੰਦ ਜੋੜਾਂ ਦਾ ਆਪਣਾ ਇਹ ਪੱਠਾ ਆ। ਠੀਕ ਹੈ ਜੀ, ਬਾਕੀ ਆਹ ਮੁਕੰਮਲ ਬਾਡੀ ਸਟਰਕਚਰ ਕਹਿਣਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਸੀਗਾ ਵੀਰੋ ਆਪਣਾ ਮੁਕੰਮਲ ਦੂਸਰਾ ਬੱਚਾ ਬਾਬੇ ਟਹਿਲੇ ਵਾਲੇ ਕਬੂਤਰਾਂ ਵਿੱਚੋਂ, ਪਿਓ ਇਹਨਾਂ ਦਾ ਪਿਓਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ। ਠੀਕ ਹੈ ਜੀ, ਹੁਣ ਤੁਸੀਂ ਆਪ ਹੀ ਸਮਝ ਲਓ ਕਿ ਬੱਚੇ ਜਦੋਂ ਉੱਡਣਗੇ ਤੇ ਕੀ ਕਰਨਗੇ। ਤੇ ਠੀਕ ਹੈ, ਬਾਕੀ ਚਲੋ ਜਿਹੜੇ ਭਰਾ ਨੂੰ ਤਾਂ ਨਸਲ ਦੀ ਸਮਝ ਆ, ਉਹ ਤਾਂ ਬੰਦੇ ਨੇ ਯਾਰ ਵੇਖ ਕੇ ਹੀ ਪਰਖਿਆ ਨਾ, ਹਾਂ ਯਾਰ ਬੱਚੇ ਵਾਕਈ ਖਰੇ ਨੇ। ਤੇ ਇੱਕ ਗੱਲ ਹੋਰ ਮੇਰਾ ਭਰਾ, ਜਿਹੜੀ ਚੀਜ਼ ਆਪਣੇ ਘਰ ਦੀ ਆ ਵੀਰੇ, ਆਪਾਂ ਘਰ ਦੀ ਕਹਿ ਕੇ ਸੇਲ ਕਰਾਂਗੇ, ਬਕਾਇਦਾ ਉਹਦਾ ਰੇਟ ਵੀ ਆਪਾਂ ਮੈਂਸ਼ਨ ਕਰਿਆ ਕਰਾਂਗੇ। ਠੀਕ ਹੈ ਜੀ, ਤੇ ਲਓ ਜੀ, ਆਹ ਸੀਗਾ ਵੀਰੇ ਆਪਣਾ ਮੁਕੰਮਲ ਦੂਸਰਾ ਬੱਚਾ। ਤੇ ਆਓ ਭਰਾ ਹੁਣ ਤੁਹਾਨੂੰ ਮੈਂ ਦੋਵੇਂ ਬੱਚੇ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤਾਂ ਹਾਂਜੀ ਬਾਈ ਜੀ, ਆ ਕਰਾਂ ਦੁਬਾਰਾ ਤੋਂ ਆਪਣੇ ਮੁਕੰਮਲ ਝੋਟਾਂ ਦੀ ਦਰਸ਼ਕੋ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਸ਼ਕਲ ਅਕਲ, ਕੱਦ ਕਾਠ ਤੇ ਰੰਗ ਰੂਪ। ਠੀਕ ਹੈ ਵੀਰੇ, ਔਰ ਮੇਰਾ ਭਰਾ ਮੈਨੂੰ ਫੋਨ ਬੰਦਾ ਉਹੀ ਲਾਵੇ, ਠੀਕ ਹੈ, ਜਿਹੜਾ ਜ਼ਿਆਦਾ ਗਾਰੰਟੀਆਂ ਨਾ ਮੰਗਦਾ ਹੋਵੇ। ਠੀਕ ਹੈ, ਅੱਵਲ ਤਾਂ ਯਾਰ ਬੱਚੇ ਇੰਨੀ ਨੌਬਤ ਆਉਣੀ ਹੀ ਨਹੀਂ, ਜਿਹੜੇ ਭਰਾਵਾਂ ਨੇ ਇਹਨਾਂ ਦਾ ਭੈਣ ਭਰਾਵਾਂ ਦਾ ਰਿਜ਼ਲਟ ਵੇਖਿਆ ਹੋਇਆ ਆ, ਠੀਕ ਆ, ਉਹਨਾਂ ਦੇ ਨਾਲ ਦੇ ਨਾਲ ਹੀ ਆਪਣੇ ਤੋਂ ਬੱਚੇ ਆਹ ਬੁੱਕ ਕਰਵਾ ਲੈਣੇ ਆ। ਬਾਕੀ ਚਲੋ ਵੇਖਦੇ ਆ ਜੀ ਕਿਹੜੇ ਸੱਜਣ ਦੇ ਘਰ ਜਾਂਦੇ ਆਪਣੇ ਇਹ ਚੋਬਰ। ਤੇ ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਤੇ ਕੋਈ ਮੇਰਾ ਭਰਾ ਇੱਥੋਂ ਬਿਲੋਂਗ ਕਰਦਾ ਹੋਵੇ, ਆਪਣੇ ਨਾਲ ਤੁਸੀਂ ਸੰਪਰਕ ਕਰਕੇ ਬੱਚਿਆਂ ਦੀ ਬੁਕਿੰਗ ਕਰਾ ਕੇ ਆਪਣੇ ਸ਼ਹਿਰ ਤੁਸੀਂ ਬੱਚੇ ਆਹ ਮੰਗਵਾ ਸਕਦੇ ਹੋ। ਠੀਕ ਹੈ, ਬਾਕੀ ਬੱਚੇ ਬਿਲਕੁਲ ਚੂਕ ਆ, ਤੁਹਾਨੂੰ ਮੈਂ ਵਿਖਾਉਣਾ, ਦੇਖੋ ਜੀ ਚੂੰ ਚੂੰ ਕਰਦੇ ਹਲੇ, ਦੇਖੋ ਠੀਕ ਹੈ, ਇਹ ਨਹੀਂ ਕੋਈ ਵੱਡੇ ਬੱਚੇ, ਬਿਲਕੁਲ ਹਲੇ ਇਹਨਾਂ ਬੱਚਿਆਂ ਨੇ ਦਰਸ਼ਕੋ ਕਲੀ ਤੱਕ ਨਹੀਂ ਸੁੱਟੀ, ਬਿਲਕੁਲ ਚੂੰ ਚੂੰ ਕਰਦੇ ਆਵੇ। ਠੀਕ ਹੈ, ਆਵੇ ਲਓ ਜੀ, ਤੁਸੀਂ ਆਵਾਜ਼ ਜਿਵੇਂ ਸੁਣ ਸਕਦੇ ਹੋ, ਦੇਖੋ ਜੀ ਬਿਲਕੁਲ ਚੂੰ ਚੂੰ ਕਰਦੇ ਬੱਚੇ। ਠੀਕ ਹੈ, ਬਾਕੀ ਇਹਨਾਂ ਦੇ ਪੈਰ ਮੋਢੇ ਸ਼ਕਲਾਂ ਚੈੱਕ ਕਰ ਲਓ। ਸ਼ਿਕਾਰੀ ਬੰਦਾ ਤਾਂ ਗਾਰੰਟੀ ਪੁੱਛੇਗਾ ਨਹੀਂ, ਉਹਨੇ ਇੰਨਾ ਪੁੱਛਣਾ ਵੀਰੇ ਬੱਚੇ ਹੈਗੇ ਆ ਜਾਂ ਨਹੀਂ, ਜੇ ਹੈਗੇ ਆ ਅਸੀਂ ਤੁਹਾਨੂੰ ਪੈਸੇ ਪਾ ਦਿੰਦੇ ਆ ਤੇ ਫਲਾਨੀ ਤਰੀਕ ਫਲਾਨੇ ਦਿਨ ਨੂੰ ਸਾਡੇ ਬੱਚੇ ਤੁਸੀਂ ਭੇਜ ਦਿਓ। ਤੇ ਬਾਕੀ ਜਿਹੜਾ ਅਣਜਾਣ ਬੰਦਾ ਫਿਰ ਤੁਹਾਨੂੰ ਪਤਾ ਗਾਰੰਟੀਆਂ ਤੇ ਗਾਰੰਟੀਆਂ, ਠਾ ਠਾ ਗਾਰੰਟੀਆਂ, ਉੱਡਣਗੇ ਨਹੀਂ ਉੱਡਣਗੇ। ਕਈ ਬੰਦੇ ਇੱਥੋਂ ਤੱਕ ਕਹਿ ਦਿੰਦੇ ਵੀਰੇ ਜੋੜੀ ਬੱਚੇ ਪਾਲੂਗੀ, ਦੱਸ ਯਾਰ। ਹੁਣ ਸੋਹਣੀ ਖੁਰਾਕ ਵੀਰੇ ਤੁਸੀਂ ਚਾਰੋਗੇ, ਠੀਕ ਹੈ, ਸੋਹਣੀ ਟੇਕ ਕੇਅਰ ਕਰੋਗੇ, ਸ਼ਾਮ ਨੂੰ 10-15 ml ਬੱਚਿਆਂ ਦੇ ਪੋਟੇ ਦੇ ਹਿਸਾਬ ਨਾਲ ਉਹਨਾਂ ਨੂੰ ਪਾਣੀ ਪਿਆਉਂਗੇ ਤਾਂ ਬੱਚੇ ਆਪੇ ਪਾਲਣਗੇ ਯਾਰ। ਹੁਣ ਜੇ ਆਪਾਂ ਦਾਣਾ ਸੱਟ ਕੇ ਉਹੀ ਗੱਲ, ਠੀਕ ਹੈ, ਬੰਦਾ ਕਿਤੇ ਤੇ ਕਬੂਤਰ ਕਿਤੇ, ਫਿਰ ਨਹੀਂ ਮੇਰਾ ਭਰਾ ਬਾਜ਼ੀਆਂ ਜਿੱਤੀਆਂ ਜਾਂਦੀਆਂ ਹੁੰਦੀਆਂ ਨੇ। ਠੀਕ ਹੈ ਦਰਸ਼ਕੋ, ਮਿਹਨਤ ਕਰਨੀ ਪੈਂਦੀ ਆ, ਇਹਨਾਂ ਦੇ ਵਿੱਚ ਰਹਿਣਾ ਪੈਂਦਾ ਮੇਰਾ ਭਰਾ। ਜੇ ਆਪਾਂ ਕਹਿ ਦਈਏ ਨਾ ਹਾਂ ਵੀ ਸਾਫ਼ ਸੁਥਰੇ ਕੱਪੜੇ ਪਾ ਕੇ ਤੇ ਬੰਦਾ ਕਬੂਤਰਬਾਜ਼ੀ ਕਰ ਲੇ, ਨਹੀਂ ਮੇਰਾ ਵੀਰ। ਠੀਕ ਹੈ ਜੀ, ਇਹਨਾਂ ਵਾਸਤੇ ਕੱਪੜੇ ਦਰਸ਼ਕੋ ਅੱਡ ਹੀ ਹੁੰਦੇ ਆ, ਬੰਦੇ ਦੀਆਂ ਕੈਪਰੀਆਂ ਟੀ-ਸ਼ਰਟਾਂ 'ਚ ਰਹਿੰਦੇ ਬੰਦੇ ਅਸਲ ਕਬੂਤਰਬਾਜ਼। ਹਾਂ, ਦਾਣਾ ਪਾਣੀ ਕਰਕੇ ਫਿਰ ਚਾਹੇ ਆ ਤਾਂ ਟੌਰ ਟੱਪਾ ਕੱਢ ਕੇ ਜਿੱਥੇ ਮਰਜ਼ੀ ਮਾੜਾ ਮੋਟਾ ਗੇੜਾ ਛੇੜਾ ਲਾਉਣ ਨਿਕਲ ਜਾਣ, ਨਹੀਂ ਤਾਂ ਆਮ ਵੀਰੇ ਸ਼ਰਟਾਂ ਪੈਂਟਾਂ 'ਚ ਕਬੂਤਰਬਾਜ਼ੀ ਹੁੰਦੀ ਹੀ ਨਹੀਂ। ਠੀਕ ਹੈ, ਜਿਹਨੇ ਆਪਦੇ ਹੱਥੀਂ ਦਾਣਾ ਪਾਣੀ ਕਰਨਾ। ਹਾਂ, ਜਿਨ੍ਹਾਂ ਦੇ ਚੇਲੇ ਚਪਟੇ ਹੈਗੇ ਆ ਉਹ ਫਿਰ ਤੁਹਾਨੂੰ ਪਤਾ ਜੀ ਸਾਰੀ ਖੇਡ ਦਰਸ਼ਕੋ ਐਂਡ ਤੇ ਆ ਕੇ ਪੈਸਿਆਂ ਤੇ ਮੁੱਕ ਜਾਂਦੀ ਹੈ। ਠੀਕ ਹੈ, ਪਰ ਅੱਜ ਦੀ ਡੇਟ ਦੇ ਵਿੱਚ ਕੋਈ ਇੰਨਾ VIP ਬੰਦਾ ਹੈ ਨਹੀਂਗਾ ਕਿ ਹਾਂ ਵੀ ਕਿ ਸਾਰੇ ਬੰਦੇ ਆਪਣੇ ਕਬੂਤਰਾਂ ਦੇ ਲਈ ਅੱਡ ਬੰਦਾ ਰੱਖ ਲੈਣ ਦਾਣੇ ਪਾਣੀ ਵਾਸਤੇ, ਹਨਾ। ਤੇ ਬਾਕੀ ਚਲੋ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਤੇ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।